ਕਾਰਵਾਈ ਜੀ, ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ, ਲਾਇਬ੍ਰੇਰੀ ਚੌਂਕ, ਇਹ ਹਨੂੰਮਾਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਹੈ। ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਹੈ। ਜਿਹੜਾ ਰੋਂਗ ਪਾਰਕਿੰਗ ਸੀ, ਉਹਨਾਂ ਦੇ ਚਲਾਨ ਕੀਤੇ ਆ ਔਰ ਰੇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਹੈ। ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ, ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬੋਰਡ ਜਿਹੜੇ ਆ, ਉਹ ਵੀ ਆਪਣੇ ਪਿੱਛੇ ਰੱਖੋ। ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ, ਉਹ ਵੀ ਗਾਂਹ ਵਧਾ ਕੇ ਲਾ ਦਿੰਦੇ ਆ, ਉਹਦੇ ਨਾਲ ਵੀ ਸਮੱਸਿਆ ਆਉਂਦੀ ਹੈ। ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਅਸੀਂ ਸਾਫ਼ ਕਰਾਏ ਆ। ਹੁਣ ਅਸੀਂ ਆ ਜੇਲ੍ਹ ਰੋਡ ਤੇ ਆ, ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ, ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ।
ਕੋਈ ਬੋਰਡ ਕਬਜ਼ੇ 'ਚ ਵੀ ਲੈ ਗਏ?
ਲਏ ਆ ਜੀ, ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ, ਜਿਹੜੇ ਬਿਲਕੁਲ ਹੀ ਅ, ਸੜਕ ਦੇ ਉੱਤੇ ਲਾਏ ਸੀ, ਉਹ ਲਏ ਕਬਜ਼ੇ। ਕਾਰਵਾਈ ਜੀ, ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ, ਲਾਇਬ੍ਰੇਰੀ ਚੌਂਕ, ਇਹ ਹਨੂੰਮਾਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਹੈ। ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਹੈ। ਜਿਹੜਾ ਰੋਂਗ ਪਾਰਕਿੰਗ ਸੀ, ਉਹਨਾਂ ਦੇ ਚਲਾਨ ਕੀਤੇ ਆ ਔਰ ਰੇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਹੈ। ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ, ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬੋਰਡ ਜਿਹੜੇ ਆ, ਉਹ ਵੀ ਆਪਣੇ ਪਿੱਛੇ ਰੱਖੋ। ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ, ਉਹ ਵੀ ਗਾਂਹ ਵਧਾ ਕੇ ਲਾ ਦਿੰਦੇ ਆ, ਉਹਦੇ ਨਾਲ ਵੀ ਸਮੱਸਿਆ ਆਉਂਦੀ ਹੈ। ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਅਸੀਂ ਸਾਫ਼ ਕਰਾਏ ਆ। ਹੁਣ ਅਸੀਂ ਆ ਜੇਲ੍ਹ ਰੋਡ ਤੇ ਆ, ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ, ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ।
ਕੋਈ ਬੋਰਡ ਕਬਜ਼ੇ 'ਚ ਵੀ ਲੈ ਗਏ?
ਲਏ ਆ ਜੀ, ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ, ਜਿਹੜੇ ਬਿਲਕੁਲ ਹੀ ਅ, ਸੜਕ ਦੇ ਉੱਤੇ ਲਾਏ ਸੀ, ਉਹ ਲਏ ਕਬਜ਼ੇ। ਕਾਰਵਾਈ ਜੀ, ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ, ਲਾਇਬ੍ਰੇਰੀ ਚੌਂਕ, ਇਹ ਹਨੂੰਮਾਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਹੈ। ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਹੈ। ਜਿਹੜਾ ਰੋਂਗ ਪਾਰਕਿੰਗ ਸੀ, ਉਹਨਾਂ ਦੇ ਚਲਾਨ ਕੀਤੇ ਆ ਔਰ ਰੇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਹੈ। ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ, ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬੋਰਡ ਜਿਹੜੇ ਆ, ਉਹ ਵੀ ਆਪਣੇ ਪਿੱਛੇ ਰੱਖੋ। ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ, ਉਹ ਵੀ ਗਾਂਹ ਵਧਾ ਕੇ ਲਾ ਦਿੰਦੇ ਆ, ਉਹਦੇ ਨਾਲ ਵੀ ਸਮੱਸਿਆ ਆਉਂਦੀ ਹੈ। ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਅਸੀਂ ਸਾਫ਼ ਕਰਾਏ ਆ। ਹੁਣ ਅਸੀਂ ਆ ਜੇਲ੍ਹ ਰੋਡ ਤੇ ਆ, ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ, ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ।
ਕੋਈ ਬੋਰਡ ਕਬਜ਼ੇ 'ਚ ਵੀ ਲੈ ਗਏ?
ਲਏ ਆ ਜੀ, ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ, ਜਿਹੜੇ ਬਿਲਕੁਲ ਹੀ ਅ, ਸੜਕ ਦੇ ਉੱਤੇ ਲਾਏ ਸੀ, ਉਹ ਲਏ ਕਬਜ਼ੇ।